ਹਾਂਜੀ ਇਹ ਗਊਸ਼ਾਲਾ ਬੁੱਢਲਾਡਾ ਦੇ ਵੱਲੋਂ ਇੱਕ ਬਹੁਤ ਸੋਹਣਾ ਉਪਰਾਲਾ ਜਿਹੜਾ ਉਹ ਕੀਤਾ ਗਿਆ ਹੈਗਾ ਜਿੱਥੇ ਜੋ ਬੇਸਹਾਰਾ ਗਊਆਂ ਨੇ ਉਹਨਾਂ ਦੇ ਲਈ ਜਿਹੜੀ ਐ ਇੱਕ ਬੱਗੀ ਲਈ ਹੋਈ ਹੈ ਜਿਹੜਾ ਇਹ ਵੀਰ ਤੁਸੀਂ ਦੇਖ ਰਹੇ ਹੋ ਇਹ ਪਿੰਡਾਂ ਦੇ ਵਿੱਚ ਇਸ ਬੱਗੀ ਨੂੰ ਲੈ ਕੇ ਜਾਂਦਾ ਹੈਗਾ ਤੇ ਪਿੰਡਾਂ ਦੇ ਵਿੱਚ ਲੋਕ ਜਿਹੜੇ ਨੇਗੇ ਉਹ ਆਪਣੇ ਘਰਾਂ ਦੇ ਵਿੱਚੋਂ ਦਾਨ ਚਾਹੇ ਰੋਟੀ ਆਟਾ ਚੌਲ ਜੋ ਵੀ ਟੀਜ ਦੇਣੀ ਚਾਹੁੰਦੇ ਨੇ ਗਊਆਂ ਦੇ ਲਈ ਉਹ ਇਸ ਬੱਗੀ ਦੇ ਵਿੱਚ ਪਾ ਦਿੰਦੇ ਨੇ ਦੇਖੋ ਇੱਥੇ ਇੱਕ ਨੌਜਵਾਨ ਵੀਰ ਹੈ ਜਿਹੜਾ ਉਹ ਕੀ ਕਰ ਰਿਹਾ ਹੈਗਾ ਇੱਕ ਬੋਰੀ ਦੇ ਵਿੱਚ ਆਟਾ ਆਪਣੇ ਪਰਿਵਾਰ ਦੇ ਵਿੱਚੋਂ ਜਿਹੜਾ ਹੈਗਾ ਉਹ ਦੇ ਰਿਹਾ ਹੈਗਾ ਇੱਕ ਬਹੁਤ ਸੋਹਣਾ ਉਪਰਾਲਾ ਜਿਹੜਾ ਇਹ ਕੀਤਾ ਗਿਆ ਹੈਗਾ ਜਿੱਥੇ ਨੌਜਵਾਨਾਂ ਦੇ ਵਿੱਚ ਵੀ ਇੱਕ ਭਾਵਨਾ ਜਿਹੜੀ ਉਹ ਆ ਰਹੀ ਹੈ ਕਿ ਸੇਵਾ ਕਰਨ ਦੀ ਭਾਵਨਾ ਉਥੇ ਹੀ ਜੋ ਵੇਸਹਾਰਾ ਗਵਾਂ ਨੇ ਉਹਨਾਂ ਨੂੰ ਹੈ ਜਿਹੜਾ ਉਹਨਾਂ ਦੇ ਲਈ ਜਿਹੜਾ ਚਾਰਾ ਹੈਗਾ ਉਹ ਇਕੱਠਾ ਪੂਰੇ ਹੈਗਾ ਇਕ ਬਹੁਤ ਵਧੀਆ ਉਪਰਾਲਾ ਆਪਾਂ ਮੰਨ ਸਕਦੇ ਆ ਜਿਹੜਾ ਇਹ ਢਲਾਡਾ ਗਊਸ਼ਾਲਾ ਵੱਲੋਂ ਕੀਤਾ ਗਿਆ ਹੈਗਾ